ہاں جی ਦੋਸਤੋ، ਇੱਕ ਵਾਰ ਫੇਰ ਹਾਜ਼ਰ ਹਾਂ। ਭਾਜੀ ਜਗਜੀਤ ਸਿੰਘ ਜੀ ਇੱਥੇ ਮਿਲ ਗਏ ਪਾਰਕ ਦੇ ਵਿੱਚ ਤੇ ਇਹਨਾਂ ਦਾ ਸੁਭਾਅ ਬੜਾ, ਉਹ ਮੇਰੇ ਕੋਲ ਆ ਗਏ ਚੱਲ ਕੇ ਤੇ ਅਸੀਂ ਗੱਲਾਂ ਬਾਤਾਂ ਸ਼ੁਰੂ ਕਰ ਲਈਆਂ। ਭਾਜੀ ਹੁਣਾਂ ਨੂੰ ਕੁਝ ਦਿਨ ਪਹਿਲਾਂ ਹਾਰਟ ਦੀ ਪ੍ਰੋਬਲਮ ਆਈ ਤੇ ਕਹਿੰਦੇ ਆ ਕਿ ਪਤਾ ਨਹੀਂ ਮਾਲਕ ਆਪੇ ਹੀ ਮਿੰਟਾਂ 'ਚ ਚੱਕ ਕੇ ਲਿਜਾ ਕੇ ਆਪੇ ਹੀ ਇਹਨਾਂ ਦਾ ਸਾਰਾ ਕੁਝ ਠੀਕ ਕਰਕੇ ਜੀ ਇਹਨਾਂ ਨੂੰ ਘਰ ਮਿੰਟਾਂ 'ਚ ਛੱਡ ਦਿੱਤਾ। ਤੇ ਇਹ ਬੜੇ ਸ਼ੁਕਰਗੁਜ਼ਾਰ ਫੀਲ ਕਰਦੇ ਆ ਜੋ ਇਹਨਾਂ ਦਾ ਮੈਂ ਚਿਹਰੇ ਤੇ ਦੇਖਿਆ।
ਸ਼ੁਕਰ ਹੈ, ਪਰਮਾਤਮਾ ਦਾ ਸ਼ੁਕਰ ਹੈ।
ਇਹ ਇਸੇ ਤਰ੍ਹਾਂ ਆ ਭਾਜੀ, ਉਹ ਪਲ ਪਲ ਆਪਣੇ ਨਾਲ ਹੈ।
Very good.
ਅਸੀਂ ਸ਼ਿਕਾਇਤਾਂ ਕਰਦੇ ਹਾਂ ਕਈ ਵਾਰ। ਇੱਕ ਵਾਰ ਕੀ ਹੋਇਆ ਕਿ ਇੱਕ ਬੰਦਾ ਸਮੁੰਦਰ ਦੇ ਕਿਨਾਰੇ ਚਲਿਆ ਜਾ ਰਿਹਾ ਸੀ।
ਹਾਂਜੀ।
ਉਹ ਚਲਿਆ ਜਾ ਰਿਹਾ ਤੇ ਅਚਾਨਕ ਉਹ ਮੁੜ ਕੇ ਪਿੱਛੇ ਦੇਖਿਆ ਉਹਨੇ ਤੇ ਉਸ ਦੇ ਪੈਰਾਂ ਦੇ ਨਿਸ਼ਾਨ, ਸੱਜਾ ਪੈਰ ਤੇ ਖੱਬਾ ਪੈਰ ਸਮੁੰਦਰ ਦੇ ਕਿਨਾਰੇ ਤੇ ਲੱਗੇ ਹੋਏ ਸੀ।
ਹਾਂਜੀ।
ਤੇ ਉਹ ਦੇਖਿਆ ਉਹਨੇ ਵਿੱਚ ਵਿੱਚ ਕੀ ਆ ਕਿ ਦੋਨੋਂ ਪੈਰ ਲੱਗੇ ਆ, ਵਿੱਚ ਵਿੱਚ ਸਿਰਫ ਇੱਕੋ ਹੀ ਪੈਰ ਰਹਿ ਗਿਆ। ਸਮੁੰਦਰ ਦੀਆਂ ਲਹਿਰਾਂ ਨੇ ਮਿਟਾ ਦਿੱਤਾ।
ਹਾਂਜੀ।
ਉਹਨੇ ਪਰਮਾਤਮਾ ਨੂੰ ਸ਼ਿਕਾਇਤ ਕੀਤੀ, ਕਹਿੰਦਾ, ਪਰਮਾਤਮਾ, ਕਿ ਇਹ ਜਿਹੜੇ ਦੋ ਪੈਰ ਆ ਨਾ, ਇੱਕ ਪੈਰ ਤੇਰਾ ਆ ਤੇ ਇੱਕ ਪੈਰ ਮੇਰਾ ਆ। ਤੂੰ ਮੇਰੇ ਨਾਲ ਸੀ ਜਿਸ ਵਕਤ ਮੈਂ ਐਨ ਖੁਸ਼ੀਆਂ ਦੇ ਵਿੱਚ ਚੱਲ ਰਿਹਾ ਸੀ।
ਵਾਹ ਜੀ।
ਮੈਂ ਹਰ ਵਕਤ ਚੜ੍ਹਾਈਆਂ ਚੜ੍ਹ ਰਿਹਾ ਸੀ।
ਹਾਂ।
ਫਿਰ ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਆਏ, ਉਦੋਂ ਤੂੰ ਮੈਨੂੰ ਛੱਡ ਕੇ ਚਲਾ ਗਿਆ। ਉਹ ਪੈਰ ਜਿਹੜਾ ਕੱਲੇ ਦਾ ਮੇਰਾ ਆ, ਜਿੱਥੇ ਮੈਨੂੰ ਜ਼ਿੰਦਗੀ 'ਚ ਦੁੱਖ ਆਏ, ਤੂੰ ਮੈਨੂੰ ਕਿਉਂ ਮੇਰਾ ਸਾਥ ਨਹੀਂ ਦਿੱਤਾ?
ਹਾਂ, ਹਾਂ।
ਉਹ ਪਰਮਾਤਮਾ ਜਿਹੜਾ ਨਾ, ਕਹਿੰਦੇ ਉਸ ਵੇਲੇ ਪ੍ਰਗਟ ਹੋ ਗਿਆ। ਕਹਿੰਦਾ, ਸੱਜਣਾ, ਬਿਲਕੁਲ ਸਹੀ ਗੱਲ ਹੈ ਤੇਰੀ, ਇੱਕ ਪੈਰ ਤੇਰਾ ਹੈ, ਇੱਕ ਪੈਰ ਮੇਰਾ ਹੈ।
ਹਾਂ।
ਬਿਲਕੁਲ ਇਦਾਂ ਹੀ ਹੈ।
ਹਾਂ।
ਮਗਰ ਤੂੰ ਇੱਥੇ ਥੋੜ੍ਹਾ ਜਿਹਾ ਗਲਤ ਕਹਿ ਗਿਆ, ਜਿਹੜਾ ਉਹ ਕੱਲਾ ਪੈਰ ਹੈ ਨਾ, ਉਹ ਤੇਰਾ ਨਹੀਂ, ਉਹ ਮੇਰਾ ਹੈ।
ਆਹਾ, ਉਹ ਮੇਰਾ ਹੈ। ਵਾਹ ਜੀ।
ਮੈਂ ਤੈਨੂੰ ਆਪਣੀਆਂ ਬਾਹਾਂ 'ਚ ਉਸ ਵਕਤ ਕੈਰੀ ਕੀਤਾ ਹੋਇਆ ਸੀ ਜਿਸ ਵਕਤ ਤੂੰ ਮੁਸੀਬਤਾਂ 'ਚ ਲੰਘ
ਲੰਘ ਰਿਹਾ ਸੀ। ਵਾਹ, ਸ਼ੁਕਰ ਹੈ, ਸ਼ੁਕਰ ਹੈ ਪਰਮੇਸ਼ਰ ਦਾ। ਵਾਹ ਜੀ।
ਤੇਰੀ ਹਿੰਮਤ ਕਿੱਦਾਂ ਹੁੰਦੀ, ਤੂੰ ਕਿੱਦਾਂ ਚੱਲ ਸਕਦਾ, ਇਹਨਾਂ ਬਲਦੀਆਂ ਅੱਗਾਂ 'ਚੋਂ ਕਿੱਦਾਂ ਲੰਘ ਸਕਦਾ ਸੀ?
ਆਹਾ, ਕਿਆ ਬਾਤ, ਵਾਹ ਜੀ ਵਾਹ।
ਸੋ ਭਾਜੀ, ਇਹ ਜਿਹੜਾ ਤੁਸੀਂ ਕਹਿੰਦੇ ਨਾ, ਉਹਨੇ ਤੁਹਾਨੂੰ ਕੈਰੀ ਕੀਤਾ ਹੈ, ਉਹੀ ਲੈ ਕੇ ਗਿਆ।
ਲੈ ਕੇ ਗਿਆ, ਲੈ ਕੇ ਗਿਆ, ਲੈ ਕੇ ਗਿਆ, ਉਹਦਾ ਸ਼ੁਕਰ ਹੈ ਜੀ। ਮੈਂ ਆਪ ਕਹਿ ਰਿਹਾ।
ਹੈ ਨਾ?
ਹਾਂਜੀ।
ਤੇ ਅੱਗੇ ਨੂੰ ਵੀ ਉਹੀ ਹੈ।
ਹਾਂਜੀ, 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 ਹਾਂਜੀ।
ਦੇਖੋ, ਨਾ ਤਾਂ ਤੁਹਾਨੂੰ ਇਹ ਪਤਾ ਤੁਸੀਂ ਕਿੱਥੇ ਜੰਮੇ, ਕਿਸ ਘਰ 'ਚ ਜੰਮੇ, ਕਿਹੜੇ ਧਰਮ 'ਚ ਜੰਮੇ, ਕਿੱਥੋਂ ਆਏ ਆ, ਤੁਹਾਨੂੰ ਕੁਝ ਨਹੀਂ ਪਤਾ। ਪਤਾ?
ਹਾਂਜੀ, ਹਾਂਜੀ, ਨਾ।
ਅੱਛਾ, ਉਸ ਤੋਂ ਬਾਅਦ ਤੁਹਾਡਾ ਇਹ ਸਰੀਰ ਕਿਸ ਤਰ੍ਹਾਂ ਵੱਡਾ ਹੋਇਆ, ਤੁਹਾਨੂੰ ਪਤਾ?
ਨਾ।
ਹੁਣ ਕਿਸ ਤਰ੍ਹਾਂ ਹੋ ਰਿਹਾ?
ਨਾ।
ਕੀ ਤੁਸੀਂ ਜੋ ਖਾਂਦੇ ਆ, ਜੋ ਤੁਸੀਂ ਖਾਂਦੇ ਆ, ਉਹਦਾ ਖੂਨ ਬਣਦਾ ਆ ਤੇ ਉਹ ਤੁਹਾਨੂੰ ਚਲਾਉਂਦਾ ਆ।
ਮਾਲਕ ਹੀ ਕਰ ਰਿਹਾ ਨਾ ਸਾਰਾ।
ਉਹ ਭੋਜਨ ਕੌਣ ਬਣਾਉਂਦਾ, ਕਿੱਥੋਂ ਆਉਂਦਾ?
ਵਾਹ ਜੀ।
ਜਿਹੜੇ ਜਹਾਜ਼ ਇੰਡੀਆ 'ਚ ਬੈਠ ਕੇ ਆਏ ਆ, ਉਹ ਕਿਹਨੇ ਬਣਾਇਆ?
ਵਾਹ ਜੀ।
ਤੇ ਫਿਰ ਚਿੰਤਾ ਕਿਸ ਚੀਜ਼ ਦੀ? ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ।
ਓਏ ਵਾਹ, ਬਹੁਤ ਵਧੀਆ।
ਹਾਂਜੀ, ਉਹ ਤਾਂ ਚਿੰਤਾ ਕਰ ਤੇ ਰਿਹਾ ਨਾ।
ਹਾਂ।
ਉਹ ਕਰ ਰਿਹਾ।
ਵਾਹ ਜੀ। ਕੁਲਵਿੰਦਰ ਜੀ, ਬਹੁਤ ਤਰੀਕੇ ਨਾਲ ਤੁਸੀਂ ਗੱਲ ਨੂੰ ਉਸ ਤਰ੍ਹਾਂ ਹੀ ਤੁਸੀਂ ਬਹੁਤ ਤਰੀਕੇ ਨਾਲ ਸੋਲਵ ਕੀਤਾ ਵਾ।
ਸੋ ਇਹ ਜਿਹੜੀ ਚੀਜ਼ ਹੈ ਨਾ, ਜਿਹੜਾ ਦੇਖੋ, ਅੱਛਾ, ਇਸ ਕਰਕੇ ਨਾ ਹੁਣ ਇਹ ਪਤਾ ਵੀ ਕਦੋਂ ਉਹਨੇ ਲੈ ਕੇ ਬੁਲਾਵਾ ਆਣਾ, ਕਿੱਥੇ ਆਣਾ, ਕਿੱਦਾਂ ਆਣਾ।
ਹਾਂ। ਹਾਂ। ਵਾਹ ਜੀ।
ਜਦ ਸਾਨੂੰ ਇਹ ਦੋ ਐਂਡਾਂ ਦਾ ਹੀ ਨਹੀਂ ਪਤਾ, ਰਾਈਟ ਤੇ ਲੈਫਟ ਦਾ ਹੀ ਨਹੀਂ ਪਤਾ, ਤੇ ਵਿਚਲੇ ਦਾ ਸਾਨੂੰ ਕੀ ਪਤਾ?
ਵਾਕਈ ਗੱਲ ਸੀ।
ਇੱਥੇ ਉਡਾਰੀਆਂ ਉਡੋ।
ਹਾਂ, ਠੀਕ ਹੈ, ਠੀਕ ਹੈ, ਸ਼ੁਕਰ ਹੈ।
ਇਹ ਦੋ ਜਿਹੜੇ ਨਾ ਜਨਮ ਔਰ ਮ੍ਰਿਤਿੂ ਦੇ ਗੱਭੇ ਇਹ ਦੋ ਪੰਖ ਹੈ। ਹਾਂ। ਇੱਕ ਦਾ ਨਾਂ ਹੈਗਾ ਮ੍ਰਿਤਿੂ, ਇੱਕ ਦਾ ਨਾਂ ਹੈ ਜਨਮ।
ਵਾਹ ਜੀ।
ਇਹਨਾਂ ਦੇ ਨਾਲ ਅਸਮਾਨਾਂ ਦੇ ਵਿੱਚ ਜਿਹੜਾ ਗੱਭਾ ਹੈਗਾ ਆ, ਜਿੰਨਾ ਵੀ ਟਾਈਮ, ਵਾਹ ਜੀ। ਆਨੰਦ ਹੀ ਆਨੰਦ, ਪ੍ਰੈਜ਼ੈਂਟ, ਉਹਦਾ ਮਜ਼ਾ ਲਓ।
ਹਾਂ ਜੀ। ਵਾਹਿਗੁਰੂ, ਬਹੁਤ ਵਧੀਆ, ਸ਼ੁਕਰ, ਬਹੁਤ ਚੰਗੀ ਤੁਸੀਂ ਗੱਲ ਕੀਤੀ ਆ। ਪਰਮਾਤਮਾ ਤੁਹਾਨੂੰ ਵੀ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਕਿ ਤੁਸੀਂ ਬਹੁਤ ਵਧੀਆ ਇਹ ਮੈਨੂੰ ਦੱਸਿਆ ਤੇ ਤੁਸੀਂ ਮੇਰੀ ਨਾ ਇਮਿਊਨਿਟੀ ਵਧਾ ਤੀ ਇੰਨੀ ਗੱਲ।
ਬਸ ਜੀ, ਦੇਖੋ, ਇੱਥੇ, ਅੱਛਾ, ਨੰਬਰ 2, ਇੱਥੇ ਨੰਬਰ 2 ਜੀ, ਇੱਥੇ ਕੁਛ ਨਹੀਂ ਮਰਦਾ।
ਤਾਕਤ ਪੂਰੀ ਵਾਹਿਗੁਰੂ।
ਇਹ ਤਾਂ ਸਰੀਰ ਹੈ।
ਹਾਂ।
ਜਿਹੜਾ ਇਹਨੇ ਇੱਕ ਦਿਨ ਜਾਣਾ ਜਾਣਾ, ਇਹ ਟਰੁੱਥ ਹੈ। ਹਰ ਬੰਦੇ ਦੀ ਲਾਈਫ ਦਾ ਇਹ ਪੱਕਾ, ਮਤਲਬ ਇਹਦੇ ਵਿੱਚ ਤਾਂ ਦੋ ਰਾਏ ਵਾਲੀ ਗੱਲ ਹੀ ਨਹੀਂ ਹੈਗੀ ਨਾ। ਤੇ ਫਿਰ ਜਿਹੜਾ ਟਾਈਮ ਆਹ ਆ, ਮੋਮੈਂਟ ਹੈ, ਕਿਉਂ ਨਹੀਂ ਅਸੀਂ ਇਹਨੂੰ ਇੱਕ ਐਸੀ, ਇਸ ਪਲ ਦਾ ਮਤਲਬ ਨਾ ਜਿਹੜਾ, ਦੇਖੋ ਸਾਡਾ ਇਸ ਵੇਲੇ ਸਾਨੂੰ, ਅਸੀਂ ਇਸ ਵੇਲੇ ਸਾਡੇ ਹੱਥ ਹੱਥ ਨੂੰ ਟੱਚ ਕਰ ਰਹੇ ਨਾ, ਅਸੀਂ ਟੱਚ ਕਰ ਸਕਦੇ ਹਾਂ।
ਬਿਲਕੁਲ।
ਅਸੀਂ ਜਿਹੜਾ ਹੈਗਾ ਆ ਬੋਲ ਸਕਦੇ ਹਾਂ, ਅਸੀਂ ਖਾ ਸਕਦੇ ਹਾਂ, ਸਾਡਾ ਟੇਸਟ ਬੜਾ ਵਧੀਆ, ਅਸੀਂ ਸੁੰਘ ਸਕਦੇ ਹਾਂ, ਅਸੀਂ ਸੁਣ ਸਕਦੇ ਹਾਂ, ਅਸੀਂ ਦੇਖ ਸਕਦੇ ਹਾਂ, ਅਸੀਂ ਮਹਿਸੂਸ ਕਰ ਸਕਦੇ ਹਾਂ। ਅੱਛਾ, ਕਰੋੜਾਂ ਦੁਨੀਆ ਦੇ ਬੰਦਿਆਂ ਨਾਲੋਂ ਜਿੱਥੇ ਆ ਬੈਠੇ ਆ, ਦੇਖੋ ਜੀ, ਬੰਗਲੇ ਉੱਡ ਰਹੇ ਆ, ਝੀਲਾਂ, ਹੰਸ ਉੱਡ ਰਹੇ।
ਬਹੁਤ ਵਧੀਆ। ਬਹੁਤ ਵਧੀਆ।
ਹਰ ਪਾਸੇ ਜ਼ਿੰਦਗੀ ਜਿਹੜੀ ਆ ਬਿਊਟੀਫੁਲ ਆ, ਬਣਾਣੀ ਤਾਂ ਅਸੀਂ ਹੈ ਨਾ।
ਬਿਲਕੁਲ, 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 ਬਣਾਣੀ ਅਸੀਂ।
ਦੇਖੋ ਨਾ, ਇਹ ਜਹਾਨ ਕੋਈ ਜ਼ਿਆਦਾ ਨਹੀਂ, ਕਹਿੰਦੇ ਨਾ ਇਨਸਾਨ ਨੂੰ ਇੱਕ ਮੁੱਠੀ ਅਨਾਜ ਚਾਹੀਦਾ। ਹਾਂ ਜੀ। ਕਿਉਂ ਕਹਿੰਦੇ ਆ? Because ਸਾਡਾ ਸਟਮਕ ਦਾ ਸਾਈਜ਼ ਇੱਕ ਮੁੱਠੀ ਜਿੰਨਾ ਆ।
ਹਾਂ ਜੀ, ਹਾਂ ਜੀ।
ਬਸ।
ਸਹੀ ਗੱਲ ਹੈ।
ਜਦੋਂ ਇੱਕ ਮੁੱਠੀ ਦਾ ਜਿਹੜਾ ਸਾਨੂੰ ਸਾਥ ਮਿਲ ਜਾਂਦਾ ਆ, ਤਾਂ ਉਸ ਤੋਂ ਬਾਅਦ ਅਸੀਂ ਐਸਾ ਨਹੀਂ ਇਕੱਠਾ ਨਹੀਂ ਕਰਨਾ, ਪਰ ਜਿਹੜਾ ਪਰਮਾਤਮਾ ਜਿਸ ਇਨਸਾਨ ਨੂੰ ਜਦੋਂ ਬਖਸ਼ਿਸ਼ਾਂ ਕਰਦਾ, ਉਹ ਇਸ ਕਰਕੇ ਦਿੰਦਾ ਆ ਕਿ ਉਹਦਾ ਮਕਸਦ ਇਹ ਹੁੰਦਾ ਕਿ ਉਹਨੂੰ ਖਾਸ ਉਹਦੇ ਕੋਲ ਕੁਛ ਕਰਾਉਣਾ ਹੁੰਦਾ ਉਹਨੇ।
ਵਾਹ ਜੀ।
ਔਰ ਅਸੀਂ ਉਹਦੇ ਮਾਲਕ ਬਣ ਜਾਂਦੇ ਹਾਂ। ਫਿਰ ਅਸੀਂ ਕਹਿੰਦੇ ਹਾਂ, ਹੇ ਮਾਲਕਾ, ਏ ਬਾਬਾ ਜੀ, ਸਾਰਾ ਕੁਛ ਤੇਰਾ, ਪਰ ਕਬਜ਼ਾ ਮੇਰਾ। ਉਹ ਕਬਜ਼ੇ ਦੇ ਪੰਗੇ ਆ ਜੀ। ਜਿੰਨੀਆਂ ਬਿਮਾਰੀਆਂ ਕਬਜ਼ੇ ਦੀਆਂ।
ਸਹੀ ਗੱਲ ਹੈ, ਸਹੀ।
ਤਾਂ ਹੀ ਕਬਜ਼ ਹੁੰਦੀ ਬੰਦੇ ਨੂੰ।
ਸਹੀ ਗੱਲ ਹੈ, ਸਹੀ।
ਬੰਦਾ ਤਾਂ ਆਪਣੇ ਅੰਦਰ ਜਿਹੜਾ ਖਾਧਾ ਭੋਜਨ, ਉਹ ਵੀ ਨਹੀਂ ਛੱਡਣਾ ਚਾਹੁੰਦਾ, ਤਾਂ ਕਬਜ਼ ਹੁੰਦੀ ਹੈ।
ਤਾਂ ਕਬਜ਼ ਹੁੰਦੀ ਹੈ।
ਹੋਰ ਦੱਸੋ ਜੀ, ਉਹ ਬਿਮਾਰੀਆਂ ਦਾ ਜੜ੍ਹ।
ਨਹੀਂ, ਬਹੁਤ ਵਧੀਆ ਜੀ, ਬਹੁਤ ਤੁਸੀਂ ਇੰਨੇ ਸੋਹਣੇ ਤਰੀਕੇ ਨਾਲ ਵਿਖਿਆਨ ਕੀਤਾ, ਬਹੁਤ ਵਧੀਆ।
ਸੋ ਪਰਮਾਤਮਾ ਤੁਸੀਂ ਇਸ ਕਰਕੇ, ਤੁਸੀਂ ਤਾਂ ਮਹਾਰਾਜ ਪਰਮਾਤਮਾ
ਤੁਸੀਂ ਮੈਨੂੰ ਖੁਸ਼ੀ ਦੀ ਲਹਿਰ ਦਿਖਾਈ ਹੈ।
ਹਾਂ ਜੀ, ਖੁਸ਼ੀ ਖੁਸ਼ੀ ਹੈ ਜੀ, ਲੱਖ ਖੁਸ਼ੀਆਂ।
ਮੈਂ ਖੁਸ਼ੀ ਰੱਖੂੰਗਾ ਪੂਰੀ, ਏਦਾਂ ਹੀ ਅੱਜ ਤੋਂ ਖੁਸ਼ੀ ਆਪਣੇ ਆਪ ਨੂੰ ਹੋਰ ਜ਼ਿਆਦਾ ਵਧਾਊਂਗਾ ਤੇ ਤੁਹਾਨੂੰ ਵੀ ਪਰਮਾਤਮਾ ਤੰਦਰੁਸਤੀਆਂ ਤੇ ਖੁਸ਼ੀਆਂ।
ਨਹੀਂ, ਸਭ ਨੂੰ ਤੰਦਰੁਸਤੀਆਂ ਪੂਰਾ ਕਹਿੰਦੇ ਨਾ, ਅਸੀਂ ਤਾਂ ਮੰਗਦੇ ਇਹ ਆ, ਤੇਰੇ ਭਾਣੇ ਸਰਬੱਤ, ਸਰਬੱਤ ਮਤਲਬ ਪਤਾ ਹੈ, ਸਰਬੱਤ ਆ ਧਰਤੀ ਦੀ ਨਹੀਂ ਗੱਲ ਕਰਦੇ, ਅਸੀਂ ਪੂਰੇ ਯੂਨੀਵਰਸ ਦੀ ਗੱਲ ਕਰ ਰਹੇ ਹਾਂ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਇਹਦੇ ਅੰਦਰ ਹੀ ਆਹ ਯੂਨੀਵਰਸ ਹੈ ਸਾਡਾ। ਇਸ ਕਰਕੇ ਪਿੰਡ ਇਹਨੂੰ ਕਹਿੰਦੇ ਆ। ਪਿੰਡ ਕਿਉਂ ਕਹਿੰਦੇ ਆ? ਕਿਉਂਕਿ ਇਹਦੇ ਅੰਦਰ ਪਿੰਡ ਜਿਹੜਾ ਹੁੰਦਾ ਕੀ ਆ, ਉਹਦੇ ਵਿੱਚ 100 ਘਰ ਹੁੰਦਾ, 200 ਘਰ ਹੁੰਦਾ। ਆਹ ਜਿਹੜਾ ਸਰੀਰ ਆ, ਇਹਦੇ ਚ ਬ੍ਰਹਮੰਡ ਹੈ।
ਆਹਾ ਹਾ ਹਾ, ਵਾਹ ਜੀ ਵਾਹ।
ਇਹ ਬ੍ਰਹਮੰਡ ਦਾ ਪਿੰਡ ਹੈ।
ਹਾਂ, ਹਾਂ, ਹਾਂ।
ਇਹਦੇ وچ اوہ ਆਪ ਬੈਠਾ ਆ। ਉਹ ਜਿਹੜਾ ਆਪ ਆ, ਉਹ ਕਨੈਕਟਡ ਆ। ਜਿਹੜਾ ਜਦੋਂ ਤੁਸੀਂ ਫੀਲ ਕਰਨਾ ਸ਼ੁਰੂ ਕਰਦੇ ਆ, ਉਦੋਂ ਫੀਲ ਹੋ ਜਾਂਦਾ। ਹੈ ਨਾ, ਉਹ ਕਹਿੰਦੇ ਨਾ, ਰੂਪ ਨਾ ਰੰਗ ਨਾ ਰੇਖ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਤਿਸ ਹੀ ਬੁਝਾਏ ਨਾਨਕਾ। ਇਹ ਬੁਝਾਰਤ ਜਿਹੜੀ ਹੈ ਨਾ, ਉਹਨੂੰ ਬੁਝਾਉਂਦਾ ਆ, ਜਿਸ ਹੋਵੇ ਸੋ ਪਰਸੰਨ। ਉਹ ਜਿਹੜਾ ਰੂਪ ਕੀ ਹੈ, ਇੱਕ ਹੁੰਦੀ ਹੈ ਜਿਹੜੀ ਚੀਜ਼ਾਂ ਦਿਖਦੀਆਂ ਆ, ਕਿਸੇ ਚੀਜ਼ ਦਾ ਰੂਪ ਹੈ, ਇਹ ਵੀ ਹੈ ਨਹੀਂ ਉਹ। ਕੋਈ ਉਹਨੂੰ ਰੰਗ ਨਾਲ ਨਹੀਂ ਦੱਸਿਆ ਜਾ ਸਕਦਾ, ਕੋਈ ਰੇਖਾ ਚਿੱਤਰ ਨਹੀਂ ਬਣਾ ਸਕਦੇ ਅਸੀਂ। ਹੈ ਕੀ ਆ ਉਹ? ਉਹ ਸਾਡੇ ਅੰਦਰ ਬੈਠਾ ਨਿਰਾਕਾਰ, ਨਿਰਆਕਾਰ ਹੈ ਨਾ, ਉਹਦਾ ਕੋਈ ਆਕਾਰ ਨਹੀਂ ਹੈ, ਉਹ ਨਿਰਾਕਾਰ ਹੈ। ਉਹ ਸਾਡੇ ਅੰਦਰ ਬੈਠਾ, ਸਾਡੇ ਕੋਲ ਹੀ ਹੈ। ਅਸੀਂ ਬਾਹਰ ਲੱਭਦੇ ਫਿਰਦੇ ਹਾਂ। ਫਿਰਨ ਵਾਲੀ ਗੱਲ ਆ ਨਾ, ਉਹ ਲੱਭਦਾ ਫਿਰਦਾ, ਉਹਦੇ ਅੰਦਰ ਕਸਤੂਰੀ ਜਾਗਦੀ ਹੈ। ਜਦੋਂ ਪਰਮਾਤਮਾ ਜਾਗਦਾ ਨਾ ਬੰਦਾ, ਫਿਰ ਸਾਧੂ ਸੰਤਾਂ ਕੋਲ ਭਟਕਦਾ ਫਿਰਦਾ। ਹਾਂ। ਉਹਦੇ ਅੰਦਰ ਇੱਕ ਜਾਗੀ ਹੁੰਦੀ ਚੀਜ਼, ਇਸੇ ਨੂੰ ਹੀ ਲੱਭਦੇ ਆ। ਜਿੰਨੇ ਲੋਭ ਮੋਹ ਹੰਕਾਰ ਆ, ਸਾਰਾ ਇਸੇ ਦੇ ਲੱਭਣ ਦੇ ਚੱਕਰ ਆ। ਅਸਲ 'ਚ ਪਤਾ ਨਹੀਂ ਆ, ਕੋਈ ਕਿਸੇ ਤਰੀਕੇ ਨਾਲ ਲੱਭਦਾ, ਪਾਵਰ ਇਨਸਾਨ ਲੱਭਦਾ ਨਾ ਕਿਸੇ ਨਾ ਕਿਸੇ ਤਰੀਕੇ। ਕੀ ਪਾਣਾ ਚਾਹੁੰਦਾ? ਪਾਵਰ ਮਿਲ ਜਾਏ, ਮੈਂ ਸ਼ਾਂਤੀ ਹੁਣ ਕਿਤੇ ਬੈਠੂੰਗਾ, ਆਰਾਮ ਨਾਲ ਰੋਟੀ ਖਾਊਂਗਾ, ਫਿਰ ਮੈਨੂੰ ਕੋਈ ਤੰਗ ਨਹੀਂ ਕਰੂਗਾ। ਹਾਂ, ਮੇਰੇ ਆਲੇ ਦੁਆਲੇ ਸਾਰੀਆਂ ਸਿਕਿਉਰਟੀਆਂ ਹੋਣਗੀਆਂ।
ਸਹੀ ਗੱਲ।
ਹੈ ਨਾ? ਹਾਂ। ਉਹ ਸਿਕਿਉਰਟੀਆਂ ਲੱਭਦਾ ਬੰਦਾ। ਸਹੀ ਹੈ। ਅਸਲ ਦੇ ਵਿੱਚ ਜਿਹੜੀ ਸਿਕਿਉਰਟੀ ਅਸਲੀ, ਉਹ ਅੰਦਰ ਬੈਠੀ ਹੈ।
ਉਹ ਅੰਦਰ ਬੈਠੀ ਹੈ, ਠੀਕ।
ਹੈ ਨਾ? ਅਸੀਂ ਬਾਹਰ ਲੱਭਦੇ ਹਾਂ। ਸਹੀ। ਅੱਛਾ, ਇਹ ਪਤਾ ਗੱਲਾਂ ਬਾਤਾਂ ਸਾਰੇ ਹੀ ਕਰਦੇ, ਸਭ ਨੂੰ ਪਤਾ ਮਰ ਜਾਣਾ, ਪਰ ਮੰਨਦਾ ਕੌਣ ਹੈ? ਹੈ ਨਾ? ਕੋਈ ਨਹੀਂ ਮੰਨਦਾ।
ਸਹੀ ਗੱਲ।
ਇਸ ਕਰਕੇ ਪਤਾ ਹੋਣਾ ਕਾਫੀ ਨਹੀਂ ਹੈ, ਉਹ ਪਤਾ ਹੋਣਾ ਜਿਹੜੀਆਂ ਚੀਜ਼ਾਂ ਦਾ, ਉਹਦਾ ਸਿਰਫ ਜਾਣਕਾਰੀ ਹੈ। ਹਾਂ। ਗਿਆਨ ਜਿਹੜਾ ਅਨੁਭਵ ਹੁੰਦਾ।
ਹਾਂ, ਹਾਂ।
ਹੁਣ ਤੁਸੀਂ ਗਏ ਆ ਨਾ, ਹਾਂ। ਮੈਂ ਤੁਹਾਨੂੰ ਹੁਣ ਦੱਸਦਾ ਕੀ ਹੋਇਆ ਤੁਹਾਡੇ ਨਾਲ। ਹਾਂ। ਹੁਣ ਜਦੋਂ ਮੌਤ ਸਾਹਮਣੇ ਨਜ਼ਰ ਆਈ, ਹਾਂ, ਸਡਨ ਉਹਨੇ ਤੁਹਾਨੂੰ ਸਾਰੀ ਜ਼ਿੰਦਗੀ ਦੀਆਂ ਜਿਹੜੀਆਂ ਨਾ ਫਿਰ ਕਲੈਰਿਟੀਆਂ ਦੇ ਦਿੱਤੀਆਂ।
ਦੇ ਦਿੱਤੀਆਂ, ਦੇ ਦਿੱਤੀਆਂ।
ਤੁਹਾਡਾ ਜੀਵਨ ਬਦਲ ਗਿਆ ਭਾਜੀ।
ਹਾਂ ਜੀ।
ਤੁਸੀਂ ਹੁਣ ਉਹ ਬੰਦੇ ਨਹੀਂ ਹੈਗੇ, ਹੁਣ ਉਹ ਜਗਜੀਤ ਨਹੀਂ ਰਹੇ। ਹਾਂ। ਇਹ ਜਿਹੜੇ ਝਟਕੇ ਜ਼ਿੰਦਗੀ 'ਚ ਜਦੋਂ ਕੁਦਰਤ ਦਿੰਦੀ ਹੈ, ਜਾਣ ਕੇ ਦਿੰਦੀ ਹੈ। ਹਾਂ। ਉਹ ਕਹਿੰਦੀ ਜਗਾਉਂਦਾ, ਕਿਸੇ ਨੂੰ ਜਗਾਈਦਾ ਨਾ ਸੁੱਤੇ ਪਏ ਨੂੰ, ਸਹੀ ਗੱਲ। "ਓ ਜਾਗ, ਹਾਂ। ਜਾਗ ਮੁਸਾਫਰ ਭੋਰ ਭਈ।" ਹਾਂ। ਹੁਣ ਤਾਂ ਜਾਗ ਗਏ। ਸਹੀ। ਬਸ ਫਿਰ ਜਦੋਂ ਇਹ ਤਾਂ ਧੰਨਵਾਦ ਕਰੋ, ਤੁਹਾਨੂੰ ਆਪ ਜਗਾਇਆ ਉਹਨੇ।
ਮੈਂ ਸ਼ੁਕਰ ਹੈ, ਮੈਂ ਤਾਂ ਧੰਨਵਾਦ ਬਾਬਾ ਜੀ ਦਾ ਬਹੁਤ ਕਰਦਾ।
ਹੋਰ ਦੱਸੋ।
ਮੈਨੂੰ ਆਪ ਲੈ ਕੇ ਗਏ ਆ, ਨਿਰੰਕਾਰ ਲੈ ਗਿਆ। ਤੇ ਮੈਨੂੰ ਆਪ ਠੀਕ ਕਰਾ ਕੇ ਵੀ ਜਾਏ ਲੈ ਆਏ, 2 ਘੰਟਿਆਂ 'ਚ ਉਹਨਾਂ ਨੇ ਮੈਨੂੰ ਕੱਢ ਕੇ ਕਹਿੰਦੇ ਲੈ ਜਾਂਦਾ, ਲੈ।
ਵਾਹ ਜੀ ਵਾਹ। ਸੋ ਠੀਕ ਹੈ ਭਾਜੀ।
ਹਾਂ, ਠੀਕ ਹੈ ਜੀ, ਬਹੁਤ
ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ, wishing all the best.
ਬਹੁਤ ਮਨ ਖੁਸ਼ ਹੋਇਆ ਤੁਹਾਨੂੰ ਮਿਲ ਕੇ ਬਾਬਾ ਜੀ, ਤੁਹਾਨੂੰ ਤੰਦਰੁਸਤੀਆਂ ਦੇਣ।
Thank you ਜੀ।